ਨੇ ਪਾਕਿਸਤਾਨ ਦੀ ਖੂਫੀਆ ਏਜੰਸੀ ਆਈਐਸਆਈ ਨੂੰ ਜਾਣਕਾਰੀ ਭੇਜੀ ਹੈ। ਜੋ ਭਾਰਤ ਦੇ ਨਾਲ ਸੰਬੰਧਿਤ ਖੂਫੀਆ ਜਾਣਕਾਰੀ ਹੈ, ਉਹ ਪਾਕਿਸਤਾਨ ਨੂੰ ਭੇਜੀ ਹੈ। ਔਰ ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਸਾਲ ਦੋ ਹਜ਼ਾਰ ਤੇਈ ਜਾਂ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਨੇ ਪਾਕਿਸਤਾਨ ਦੀ ਫੇਰੀ ਵੀ ਲਗਾਈ ਔਰ ਉੱਥੇ ਜੋ ਅ, ਅ, ਕੋਈ ਏਜੰਟ ਹੈ ਉੱਥੋਂ ਦਾ, ਜੋ ਅ, ਪਾਕਿਸਤਾਨ ਦੀ ਖੂਫੀਆ ਏਜੰਸੀ ਦਾ ਮੁਲਾਜ਼ਮ ਹੈ, ਉਸ ਦੇ ਨਾਲ ਇਹ ਸੰਪਰਕ ਦੇ ਵਿੱਚ ਆਂਦੀ ਹੈ, ਉਸ ਦੇ ਨਾਲ ਸੰਬੰਧ ਵੀ ਇਸ ਦਾ ਅ, ਦੱਸਿਆ ਜਾ ਰਿਹਾ ਹੈ ਔਰ ਅ, ਜਿਹੜੀ ਜਾਣਕਾਰੀ ਹੈ ਉਹ ਉਸ ਨੂੰ ਭੇਜਦੀ ਸੀ। ਤਾਂ ਅਜਿਹੇ ਇਲਜ਼ਾਮ ਲੱਗੇ ਨੇ, ਪਰ ਦੱਸ ਦਈਏ ਕਿ ਪਾਣੀਪਤ ਤੋਂ ਇਸ ਕੁੜੀ ਦੀ ਗ੍ਰਿਫਤਾਰੀ ਹੋਈ ਹੈ। ਹਰਿਆਣਾ ਦੇ ਪਾਣੀਪਤ ਤੋਂ ਇਸ ਕੁੜੀ ਦੀ ਗ੍ਰਿਫਤਾਰੀ ਹੋਈ ਹੈ। ਇਹ ਯੂਟਿਊਬਰ ਹੈ ਔਰ ਇਸ ਵੱਲੋਂ ਕਈ ਵਲੋਗਸ ਜਿਹੜੇ ਨੇ ਆਪਣੇ YouTube channel ਤੇ ਜਿਹੜੇ ਪਾਏ ਜਾਂਦੇ ਸੀ ਔਰ ਅ, ਲਗਾਤਾਰ ਜਿਹੜੀ ਹੁਣ ਹਰ ਅ, ਭਾਰਤੀ ਸਰਕਾਰ ਦੀ ਖੂਫੀਆ ਏਜੰਸੀਆਂ ਵੱਲੋਂ ਨਜ਼ਰ ਜਿਹੜੀ ਹੈ ਉਹ ਉਹਨਾਂ ਲੋਕਾਂ ਤੇ ਰੱਖੀ ਜਾ ਰਹੀ ਹੈ ਜੋ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ। ਤਾਂ ਆਪਰੇਸ਼ਨ ਸਿੰਦੂਰ ਤੋਂ ਬਾਅਦ ਭਾਰਤ ਸਰਕਾਰ ਨੇ ਇਹ ਵੱਡਾ ਐਕਸ਼ਨ ਲਿਆ ਹੈ ਔਰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਹਰਿਆਣਾ ਦੇ ਕੈਥਲ ਦਾ ਪੰਜਾਬੀ ਨੌਜਵਾਨ ਵੀ ਗ੍ਰਿਫਤਾਰ ਕੀਤਾ ਗਿਆ। ਪੱਚੀ ਸਾਲਾ ਦਵਿੰਦਰ ਸਿੰਘ ਜਿਹੜਾ, ਉਸ ਦੇ ਉੱਤੇ ਇਲਜ਼ਾਮ ਲੱਗੇ ਕਿ ਉਹ ਆਈਐਸਆਈ ਦਾ ਜਾਸੂਸ ਹੈ। ਤਾਂ ਇਸ ਖਬਰ ਤੋਂ ਅ, ਬਾਅਦ ਹੁਣ ਇੱਕ ਹੋਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਈਐਸਆਈ ਦੇ ਲਈ ਜਾਸੂਸੀ ਕਰਨ ਦੇ ਇਲਜ਼ਾਮਾਂ ਦੇ ਮੱਦੇਨਜ਼ਰ ਇੱਕ ਹੋਰ ਕੁੜੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਯੂਟਿਊਬਰ ਕੁੜੀ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਸ ਦੀ ਵੀਡੀਓ ਔਰ ਤਸਵੀਰ ਵੀ ਤੁਹਾਡੇ ਨਾਲ ਅਸੀਂ ਰੋਜ਼ਾਨਾ ਸਪੋਕਸਮੈਨ ਤੇ ਸਾਂਝੀ ਕਰ ਰਹੇ ਹਾਂ। ਤਾਂ ਯੂਟਿਊਬਰ ਜੋਤੀ ਮਲਹੋਤਰਾ ਇਸ ਕੁੜੀ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਸ ਦੇ ਉੱਤੇ ਇਹ ਇਲਜ਼ਾਮ ਨੇ ਕਿ ਇਹਨੇ ਅ, ਪਾਕਿਸਤਾਨ ਦੀ ਅ, ਫੇਰੀ ਦੇ ਦੌਰਾਨ ਆਈਐਸਆਈ ਦਾ ਜਿਹੜਾ ਏਜੰਟ ਹੈ ਉਸ ਦੇ ਸੰਪਰਕ ਦੇ ਵਿੱਚ ਆਂਦੀ ਹੈ ਔਰ ਉਸ ਨੂੰ ਜਿਹੜੀ ਭਾਰਤ ਦੇ ਨਾਲ ਸੰਬੰਧਿਤ ਖੁਫੀਆ ਜਾਣਕਾਰੀ ਹੈ ਉਹ ਇਸ ਵੱਲੋਂ ਭੇਜੀ ਜਾਂਦੀ ਸੀ। ਤਾਂ ਲਗਾਤਾਰ ਇਸ ਵੱਲੋਂ ਜਾਣਕਾਰੀ ਭੇਜੀ ਜਾਂਦੀ ਸੀ, ਅਜਿਹੇ ਇਲਜ਼ਾਮ ਇਸ ਯੂਟਿਊਬਰ ਕੁੜੀ ਦੇ ਉੱਤੇ।